ਧਨੌਲਾ ਦੀ ਦਾਣ ਮੰਡੀ ਦੇ ਵਿੱਚ ਸਾਡੇ ਚਾਰੇ ਜ਼ਿਲ੍ਹਿਆਂ ਦੇ ਕਿਸਾਨ, ਸਾਡੇ ਫੋਰਮ ਦੀ ਲੀਡਰਸ਼ਿਪ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਤੁਸੀਂ ਹਾਜ਼ਰੀ ਲਵਾਈ ਹੈ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੇਖ ਰਿਹਾ ਸੀ ਸਾਰੀ ਅੱਜ ਗੱਲ ਤੁਸੀਂ, ਪਹਿਲਾਂ ਤਾਂ ਤੁਹਾਨੂੰ ਅੱਜ ਵਧਾਈ ਹੈ ਇਸ ਗੱਲ ਤੇ, ਜਿੰਨੀਆਂ ਵੀ ਆਪਾਂ ਕਾਨਫਰੰਸਾਂ ਕੀਤੀਆਂ ਨੇ, ਅੱਜ ਸਾਰਿਆਂ ਨਾਲੋਂ ਤੁਹਾਡੇ ਕੋਲ ਝੰਡੇ ਜ਼ਿਆਦੇ ਆ, ਪਰ ਜਿਹੜੇ ਰਹਿ ਗਏ ਉਹ ਪਾਸੇ ਕਰਕੇ ਜਾਇਓ। ਝੰਡੇ ਤੋਂ ਬਗੈਰ ਹੀ ਮਾਰ ਖਾਧੇ ਆ ਤੇ ਸਾਰਿਆਂ ਨੂੰ ਆਗੂ ਬਣਨ ਦੀ ਲੋੜ ਹੈ। ਇਹ 19 ਮਾਰਚ ਅਸੀਂ ਵੇਖ ਲਿਆ, ਤੁਸੀਂ ਥਾਣਿਆਂ 'ਚ ਵੇਖ ਲਿਆ, ਜੇਲ੍ਹਾਂ ਦੇ ਵਿੱਚ ਵੇਖ ਲਿਆ ਕਿ ਸਰਕਾਰ ਦੀ ਕੋਸ਼ਿਸ਼ ਸੀ ਵੀ ਇਕੱਲੀ ਲੀਡਰਸ਼ਿਪ ਰੱਖੀ ਜਾਵੇ। ਰਿਪੋਰਟ ਹੈ ਮੇਰੇ ਕੋਲੇ, ਇੱਕ ਥਾਣੇ ਦੇ ਵਿੱਚ 65 ਬੰਦੇ ਗ੍ਰਿਫਤਾਰ ਸੀ। ਇੱਕ ਥਾਣੇ ਦੇ ਵਿੱਚ 65 ਬੰਦੇ ਗ੍ਰਿਫਤਾਰ, ਤੇ ਉਹ ਥਾਣੇਦਾਰ ਵੀ ਐਡਾ ਚਲਾਕ ਸੀਗਾ, 65 ਜਣਿਆਂ ਤੋਂ ਛਾਂਟੀ ਕਰਨ ਲੱਗਿਆ ਥੱਲੇ ਨੂੰ, ਬਈ ਕਿਹਨੇ ਰਹਿਣਾ, 10 ਘਟਾਓ ਚੱਲ ਗਏ। ਫਿਰ ਕਹਿੰਦੇ ਵੀ ਜਿਹੜੇ ਢਿੱਲੇ ਆ ਦਵਾਈ ਚੱਲਦੀ ਆ, 10 ਕੁ ਫੇਰ ਚੱਲ ਗਏ। ਜਦੋਂ 50 ਰਹਿ ਗਏ, ਕਹਿੰਦਾ ਵੀ ਜਿਹੜੇ ਆਗੂ ਹੈ ਉਹ ਆਗੂ, 10 ਕੁ ਫੇਰ ਚਲੇ ਗਏ। 65 ਬੰਦਿਆਂ ਤੋਂ 3 ਜਣੇ ਜੇਲ੍ਹ ਗਏ ਆ। ਅੱਜ ਜਿੱਤਾਂਗੇ ਲੜਾਈ ਆਪਾਂ। ਤੁਸੀਂ ਬਹੁਤ ਨੇ ਬੰਦਿਆਂ ਨੇ, ਠੀਕ ਹੈ, ਚਲੋ ਸਾਨੂੰ ਗ੍ਰਿਫਤਾਰ ਕਰ ਲਿਆ, ਉਹ ਗੁੱਸਾ ਸਾਡੇ ਮਨ 'ਚ ਵੀ ਹੈ, ਡੱਲੇਵਾਲ ਸਾਹਿਬ ਦੇ ਮਨ 'ਚ ਵੀ ਹੈ ਬਈ ਭਗਵੰਤ ਮਾਨ ਨੇ ਪਿੱਛੋਂ ਦੀ ਵਾਰ ਕੀਤਾ ਹੈ। ਇਹਦਾ ਮਤਲਬ ਤੁਸੀਂ ਸਰਕਾਰ ਨੇ ਸੋਚੀ ਸਮਝੀ ਸਕੀਮ ਦੇ ਨਾਲ ਜੋ ਤੁਹਾਡੇ ਤੇ ਹਮਲਾ ਕੀਤਾ ਤੁਸੀਂ ਮੰਨ ਲਿਆ। ਕਈ ਬੰਦੇ ਚੁੱਪ ਕਰਕੇ ਬੱਸਾਂ 'ਚ ਚੜ੍ਹ ਗਏ। ਜਿਹੜੇ ਤੁਸੀਂ ਕਹਿੰਦੇ ਹੁਣੇ ਨਾਰਾ ਲਾ ਗਿਆ ਡੱਲੇਵਾਲ ਤੇਰੀ ਸੋਚ ਤੇ, ਕਿੰਨੇ ਕੁ ਮਰੇ ਹੋ, ਕਿੰਨੇ ਕੁ ਲੜੇ ਹੋ? ਬਿਨਾਂ ਲੜਿਆ ਤੋਂ ਮਰਿਆ ਤੋਂ ਬਗੈਰ ਜੇ ਮੰਗਾਂ ਮੰਨੀਆਂ ਜਾਂਦੀਆਂ ਆ ਤੁਹਾਨੂੰ ਤਕਲੀਫ ਨਹੀਂ ਦਿੰਦੇ ਸੀ ਅਸੀਂ। ਕੱਲੇ ਕੱਲੇ ਨੂੰ ਭਿੜਨਾ ਪਊਗਾ, ਕੱਲੇ ਕੱਲੇ ਨੂੰ ਲੜਨਾ ਪਊਗਾ। ਉਹ ਤਾਂ ਮੈਂ ਕਿਹਾ ਵੀ ਕੱਲੇ ਕੱਲੇ ਨੂੰ ਮੋਢੇ ਤੇ ਝੰਡਾ ਰੱਖਣਾ ਪਊਗਾ। ਖਾਸ ਕਰਕੇ ਕਾਮਰੇਡਾਂ ਨੂੰ ਕਹਿੰਦੇ ਹੁੰਦੇ ਸੀ ਤੁਸੀਂ ਬਈ ਕਾਮਰੇਡ ਦੋ ਦੋ ਝੰਡੇ ਚੱਕੀ ਫਿਰਦੇ ਨੇ, ਬੰਦਾ ਇੱਕ ਉਹਨਾਂ ਝੰਡੇ ਦੋ ਹੁੰਦੇ ਆ, ਤੁਸੀਂ ਇੱਕੋ ਹੀ ਚੱਕ ਲਓ।
1600 ਬੰਦਾ ਜੇਲ੍ਹ 'ਚ ਗਿਆ, 1600 ਬੰਦਾ ਵੀ ਰੱਖਿਆ ਨਹੀਂ ਗਿਆ ਉਹਨਾਂ ਤੋਂ। 1600 ਬੰਦਿਆਂ ਦੇ ਵਿੱਚੋਂ ਦੋ ਗਰੁੱਪ ਬਣਾ ਕੇ ਛੱਡੇ ਗਏ, ਫਿਰ ਲੀਡਰ ਰੱਖੇ ਗਏ, ਫਿਰ ਇਕੱਲੇ ਇਕੱਲੇ ਪੰਜਾਬ ਵਾਲੇ ਰੱਖੇ ਗਏ। ਸਾਰਿਆਂ ਨੂੰ ਲੀਡਰ ਬਣਨ ਦੀ ਲੋੜ ਹੈ। ਤੇ ਇਹੋ ਜਿਹਾ ਜੇ 65 ਦੇ ਵਿੱਚੋਂ ਪੁੱਛਿਆ ਵੀ ਬਲਾਕ ਪ੍ਰਧਾਨ ਕੌਣ ਹੈ, ਉਹ ਖੂੰਜੇ ਨਾਲ ਲੱਗਦਾ ਗਿਆ ਬਈ ਕੀ ਆ, ਮੇਰਾ ਨਾਮ ਪਤਾ ਲੱਗੇ। ਉਹ ਤਿੰਨਾਂ ਦੇ ਵਿੱਚੋਂ ਬਲਾਕ ਪ੍ਰਧਾਨ ਨੂੰ ਵੀ ਲੈ ਗਏ ਵੀ ਤੇਰਾ ਤਾਂ ਨਾਮ ਬੋਲਦਾ। ਇਹ ਕਮਜ਼ੋਰੀ ਵਿਖਾਈ ਆਪਾਂ ਸਾਰਿਆਂ ਨੇ। ਤੁਸੀਂ ਜਿੰਨੇ ਗ੍ਰਿਫਤਾਰ ਹੋਣ ਲੱਗੇ ਸੀ ਬਈ ਅਸੀਂ ਮਰਾਂਗੇ, ਲੜਾਂਗੇ, ਨਹੀਂ ਜਾਣਾ, ਤਾਂ ਖਨੌਰੀ ਬਾਰਡਰ ਦੇ ਵਿੱਚੋਂ ਪੈਲਸ ਦੇ ਵਿੱਚ ਤੁਹਾਨੂੰ ਇਕੱਠੇ ਕੀਤਾ ਗਿਆ। ਇਕੱਠੇ ਕਰਕੇ ਉਹਦੇ ਵਿੱਚੋਂ ਵੀ ਨਿਕਲ ਕੇ ਆਏ ਬਹੁਤ। ਮਨਦੀਪ ਸਿੱਧੂ ਨੂੰ ਕਹਿੰਦੇ ਵੀ ਕਿਸਾਨਾਂ 'ਚ ਸਾਡੇ ਨਾਲ ਧੱਕਾ ਕੀਤਾ। ਪੁਲਿਸ ਹਮੇਸ਼ਾ ਧੱਕਾ ਕਰਦੀ ਹੈ, ਤੁਸੀਂ ਧੱਕਾ ਮੰਨ ਲਿਆ। ਤੁਸੀਂ ਸਟੋਰ ਵਿੱਚੋਂ, ਪੈਲਸ ਦੇ ਵਿੱਚੋਂ ਕੋਈ ਇੱਧਰ ਦੀ ਆ ਗਿਆ, ਕੋਈ ਇੱਧਰ ਦੀ ਆ ਗਿਆ। ਬਜ਼ੁਰਗ ਕਈ ਸਾਡੇ ਕਣਕਾਂ ਵਿੱਚ ਦੀ ਆਏ ਨੇ ਯਾਰ, ਐਂ ਤਾਂ ਜ਼ਮੀਨਾਂ ਨਹੀਂ ਪੈਣੀਆਂ। ਜੇ ਜ਼ਮੀਨਾਂ ਰਹਿੰਦੀਆਂ ਹੁੰਦੀਆਂ ਤੁਹਾਨੂੰ ਤਕਲੀਫ ਨਹੀਂ ਦਿੰਦੇ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਇਕੱਲੇ ਇਕੱਲੇ ਪਿੰਡ ਨੂੰ ਭਿੜਨਾ ਪੈਣਾ, ਬਲਾਕ ਨੂੰ ਭਿੜਨਾ ਪੈਣਾ, ਜ਼ਿਲ੍ਹੇ ਨੂੰ ਭਿੜਨਾ ਪੈਣਾ। ਇਹ ਸਾਰੇ ਜਿਹੜੇ ਨੋਟ ਕਰਿਓ। ਅਸੀਂ ਵੀ ਆ ਗਏ ਬਾਅਦ ਸਾਡਾ ਕੀ ਕਰ ਲਿਆ ਉਹਨਾਂ ਨੇ? ਡੱਲੇਵਾਲ ਸਾਹਿਬ ਵੀ ਆ ਗਏ, ਅਸੀਂ ਡਿਪਟੀਆਂ ਨਾਲ ਵੀ ਲੜੇ ਆ, ਐਸਐਸਪੀਆਂ ਨਾਲ ਵੀ ਲੜੇ ਆ, ਜੇਲ੍ਹ ਸੁਪਰਡੈਂਟਾਂ ਨਾਲ ਵੀ ਲੜੇ ਆ ਵੀ ਕਰ ਲਓ ਜਿਹੜਾ ਕੁਛ ਕਰਨਾ ਯਾਰ, ਆਹ ਤੁਹਾਡੇ 'ਚ ਖੜੇ ਕੀ ਕਰ ਲਿਆ? ਤੇ ਤੁਸੀਂ ਵੀ ਸਾਡੇ 'ਚ ਬੈਠੇ ਹੋ ਜਿਹੜੇ ਪਾਸੇ ਦੀ ਆਏ ਹੋ। ਐਸ ਕਮਜ਼ੋਰੀ ਨੂੰ ਆਪਾਂ ਮੰਨੀਏ ਕਿ ਆ ਜਿਹੜੀਆਂ ਸਾਡੀਆਂ ਕਮਜ਼ੋਰੀਆਂ ਦਾ ਸਰਕਾਰ ਫਾਇਦਾ ਕਰਦੀ ਹੈ, ਅਸੀਂ ਜਿੰਨੇ ਵੀ ਜਾਈਏ ਘੱਟੋ ਘੱਟ ਉਹਨੇ ਦਾ ਮਨ ਬਣਾ ਕੇ ਜਾਈਏ ਕਿ ਵਾਪਸ ਨਹੀਂ ਹੋਵਾਂਗੇ। ਇਹ ਬੜੇ ਦਾਅ ਨੇ ਸਰਕਾਰ ਕੋਲੇ ਬਈ ਤੂੰ ਚੱਲ, ਤੂੰ ਚੱਲ। ਤਾਂ ਉਹਦੇ ਵਿੱਚੋਂ ਸਾਡੀਆਂ ਭੈਣਾਂ ਦੀ ਵੀ ਗ੍ਰਿਫਤਾਰੀ ਹੋਈ, ਉਹਨਾਂ ਨੂੰ ਵੀ ਛੱਡਿਆ ਗਿਆ। ਤੇ 14 ਭੈਣਾਂ ਸਾਡੀਆਂ ਉਹ ਵੀ ਮੇਰੇ ਯਾਦ ਨੇ ਜਿਹੜੀਆਂ ਪਟਿਆਲੇ ਜੇਲ੍ਹ ਦੇ ਵਿੱਚ ਬੈਠੀਆਂ ਸੀ।
ਤੇ ਜੇਲ੍ਹ ਸੁਪਰਡੈਂਟ ਕਹਿੰਦਾ ਵੀ ਤੁਹਾਨੂੰ ਮਿਲਣ ਨਹੀਂ ਦੇਣਾ, ਅੱਡ ਰੱਖਣਾ। ਅਸੀਂ ਆਖਿਆ ਵੀ ਕੋਈ ਗੱਲ ਨਹੀਂ, ਅੱਡ ਰੱਖ। ਅਸੀਂ ਮੀਟਿੰਗ ਕਰ ਲਈ ਤਾਂ ਉੱਥੋਂ ਵੀ ਕੱਢ ਕੇ ਲੈ ਗਏ ਵਾਟਕਾ ਤੋਂ। ਕਹਿੰਦੇ ਤੁਹਾਡੇ ਤੇ ਕੋਈ ਰੋਕ ਨਹੀਂ, ਤੁਹਾਡੇ ਯਾਦ ਹੋਣਾ ਪੂਰੇ ਪੰਜਾਬ ਦੇ ਵਿੱਚ ਇਹਨਾਂ ਦੇ ਮੁਲਾਕਾਤਾਂ ਦੇ ਟਾਈਮ ਬਣੇ ਹੋਏ ਨੇ। ਜਿਹੜੇ ਪਰਿਵਾਰ ਜਾਂਦੇ ਆ ਦੂਜੇ ਕੇਸਾਂ ਦੇ ਵਿੱਚ, ਸੁਣਦਾ ਨਹੀਂ ਤੁਸੀਂ, ਇੱਕ ਦੂਜੇ ਦੇ ਉੱਤੋਂ ਨਹੀਂ ਦੇਖਦੇ ਆ। ਤੁਹਾਡੀ ਤਾਕਤ ਨੇ 12 ਤੋਂ 3 ਵਜੇ ਸਾਰੀਆਂ ਜੇਲ੍ਹਾਂ ਦੇ ਵਿੱਚ ਮੁਲਾਕਾਤਾਂ ਵਾਸਤੇ ਸਪੈਸ਼ਲ ਤੁਹਾਨੂੰ ਟਾਈਮ ਦੇ ਦਿੱਤੇ। ਇਸ ਲਈ ਮੇਰੀ ਤਾਂ ਬੇਨਤੀ ਹੈ ਕਿ ਮਾਲਵੇ ਦੀ ਧਰਤੀ ਤੇ ਬੈਠੇ ਹੋ, ਲੜਾਕੇ ਆਪਾਂ ਕੱਲੀਆਂ ਗੱਲਾਂ ਨਾਲ ਨਹੀਂ ਬਣਨਾ। ਕੱਲੀਆਂ ਗੱਲਾਂ ਦੇ ਨਾਲ ਕੁਝ ਹੁੰਦਾ ਹੋਵੇ, ਮੈਂ ਕਹਿੰਦਾ ਵੀ ਬਹੁਤ ਵਧੀਆ, ਠੀਕ ਹੈਗਾ। ਆਪਾਂ ਕਿਹੜਾ ਕੋਈ ਇੱਥੇ ਕੇਰਾਂ ਰੈਲੀ ਕਰਕੇ ਇਕੱਠ ਵਿਖਾ ਕੇ ਕੋਈ ਸਿਆਸੀ ਲਾਹਾ ਲੈਣਾ ਹੋਵੇ। ਆਪਾਂ ਬਚਾਉਣੀਆਂ ਜ਼ਮੀਨਾਂ, ਆਪਾਂ ਬਚਾਉਣੇ ਬੱਚੇ, ਆਪਾਂ ਪਰਿਵਾਰ ਬਚਾਉਣੇ ਆ। ਆਪਾਂ ਜਥੇਬੰਦੀ ਤਾਂ ਬਣਾਈ ਆ ਸਿਆਸੀ ਪਾਰਟੀਆਂ ਨੂੰ ਛੱਡ ਕੇ। ਜੇ ਸਾਡੇ ਵੀ ਲੀਡਰ ਚੰਗੇ ਹੁੰਦੇ, ਸਾਡੇ ਵੀ ਲੀਡਰ ਇੱਥੇ ਖੜਦੇ, ਆਹ ਹਾਲਾਤ ਨਹੀਂ ਬਣਨੇ ਸੀ। ਮੈਂ ਉਹਨਾਂ ਦਾ ਜ਼ਿਕਰ ਕਰਦਾ ਹੁੰਦਾ, ਭੁਪਿੰਦਰ ਮਾਨ ਵਰਗੇ ਜੇ ਨਾ ਰਾਜ ਸਭਾ ਚ ਆਉਂਦੇ, ਆਹ ਕਿਸਾਨੀ ਦੀ ਹਾਲਤ ਨਹੀਂ ਹੋਣੀ ਸੀ। ਉਹ ਨਾ ਚੇਅਰਮੈਨੀਆਂ ਲੈਂਦੇ, ਨਾ ਵੱਡੇ ਵੱਡੇ ਕਾਰਖਾਨੇ ਲੈਂਦੇ। ਆ ਤੁਹਾਡੀ ਮਜਬੂਰੀ ਦਾ ਹਰੇਕ ਫਾਇਦਾ ਲੈਂਦਾ ਹੈ। ਤੁਹਾਡੇ ਹਾਲਾਤ, ਤੁਹਾਡੀ ਕਮਜ਼ੋਰੀ, 100 ਯੂਨੀਅਨ ਬਣ ਗਈ। ਤੁਹਾਨੂੰ ਲੱਗਦਾ ਵੀ ਪਤਾ ਨਹੀਂ ਜ਼ਿਆਦਾ ਯੂਨੀਅਨ ਬਣ ਕੇ ਸਾਡਾ ਮਸਲਾ ਹੱਲ ਹੋ। ਹਜੇ ਸਰਕਾਰ ਬੋਲੇ ਨਾ ਬੋਲੇ, ਆ ਤੁਹਾਡੇ ਖਿਲਾਫ ਆਪ ਦਾ ਭਾਈਚਾਰਾ ਹੀ ਬੋਲੀ ਜਾਂਦਾ ਹੈ, ਕਿਉਂਕਿ ਉਹਨਾਂ ਦੀ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਨਹੀਂ, ਸਵਾਮੀਨਾਥਨ ਦੀ ਮੰਗ ਨਹੀਂ। ਜਿੰਸਾਂ ਦੀ ਗੱਲ ਛੱਡ ਕੇ ਕਿਵੇਂ ਕਿਸਾਨੀ ਬਚਾ ਲਾਂਗੇ? ਬਹੁਤੇ ਸਵਾਲ ਕਰਦੇ ਨੇ ਪੱਤਰਕਾਰ ਸਾਡੇ ਤੇ ਬਈ ਤੁਸੀਂ ਇਕੱਠੇ ਕਿੱਥੇ ਹੁੰਦੇ ਹੋ? ਤੁਸੀਂ ਸਾਰਿਆਂ ਨੂੰ ਤੁਹਾਨੂੰ ਦੱਸਦਾ, ਕਿਤੇ ਐ ਨਹੀਂ ਪੁੱਛ ਲਿਆ ਕਰੋ ਕਿ ਅੱਡ ਕਿਉਂ ਹੋਏ ਹੋ। ਕਦੇ ਸਵਾਲ ਕੀਤਾ ਕਿਸੇ ਨੂੰ ਵੀ ਭਾਈ ਅੱਡ ਕਿਉਂ ਹੋਏ ਹੋ? ਅਸੀਂ ਨੀਤੀ ਪਾਲਿਸੀ ਤੇ ਉਹਨਾਂ ਨੂੰ ਨਿਖੇੜਿਆ। 84 ਤੋਂ ਲੈ ਕੇ 2025 ਦੇ ਵਿੱਚ ਸਾਡਾ ਵੀ ਜੀ ਕਰਦਾ ਵੀ ਉਹਨਾਂ ਨਾਲ ਇਕੱਠੇ ਬਹਿ ਜਾਈਏ।
ਸਾਡਾ ਵੀ ਜੀ ਕਰਦਾ ਲੋਕਾਂ ਤੋਂ ਨਾ ਗਾਲਾਂ ਲਈਏ, ਬਈ ਇਕੱਠੇ ਹੋ ਜਾਈਏ, ਪਰ ਸਾਨੂੰ ਇਹ ਵੀ ਪਤਾ ਹੈ ਆ ਵੱਡੇ ਵੱਡੇ ਇਕੱਠ ਉਹਨਾਂ ਨੇ ਵੇਚੇ ਨੇ। ਹੁਣ ਦੁਬਾਰੇ ਵਿਕਣਾ ਤੁਸੀਂ, ਦੁਬਾਰੇ ਉਸ ਸਥਿਤੀ ਤੋਂ ਸਾਥੋਂ ਤਾਂ ਨਹੀਂ ਤੁਹਾਨੂੰ ਕਿਹਾ ਜਾਂਦਾ ਕਿ ਲੜ ਕੇ ਮਰ ਕੇ ਭਰਾਵੋ ਪਿੰਡਾਂ ਦੇ ਵਿੱਚੋਂ ਜ਼ਮੀਨਾਂ ਬਚਾਈਆਂ ਜਾਣਗੀਆਂ। ਇਸ ਹਾਲਾਤ ਦੇ ਵਿੱਚੋਂ ਤਕੜੇ ਹੋ ਕੇ ਜਿੱਥੇ ਜਥੇਬੰਦੀ ਘੱਟ ਬਣੀ ਹੈ, ਜਿਹੜੇ ਪਿੰਡ ਰਹਿੰਦੇ ਆ, ਜਿੰਨੇ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਪੰਜਾਬ ਪ੍ਰਧਾਨ, ਸਾਰੇ ਨਹੀਂ ਆਗੂ ਬਣਦੇ, ਸਾਰੇ ਨਹੀਂ ਮੀਟਿੰਗਾਂ ਕਰਾਉਣ ਜਾਂਦੇ ਪਿੰਡਾਂ ਦੇ ਵਿੱਚ। ਕਿੰਨੇ ਕੁ ਨੂੰ ਗ੍ਰਿਫਤਾਰ ਕਰ ਲਿਆ ਗੁਰੂ ਸਰਕਾਰ? ਜਿਹਨੂੰ ਪਤਾ ਲੱਗਿਆ ਵੀ ਜ਼ਿਲ੍ਹੇ ਦੇ ਵਿੱਚੋਂ ਦੋ ਜਣੇ ਚੱਕਣੇ ਨੇ, ਬਲਾਕ ਦੇ ਵਿੱਚੋਂ ਦੋ ਜਣੇ ਚੱਕਣੇ ਨੇ, ਆ ਫਿਰ ਤੁਸੀਂ ਪਾਸੇ ਤੁਹਾਨੂੰ ਧੱਕੇ ਮਾਰ ਮਾਰ ਕੱਢਦੇ ਆ ਬਾਹਰ। ਤਾਂ ਤਕੜੇ ਹੋ ਕੇ ਸਾਨੂੰ ਕਹਿਣਾ ਚਾਹੀਦਾ ਵੀ ਦਿਓ ਤੇ ਅਸੀਂ ਲੜਾਂਗੇ। ਤਾਂ ਇਸ ਹਾਲਾਤ ਦੇ ਵਿੱਚੋਂ ਤੁਸੀਂ ਜਿਹੜਾ ਅੱਜ ਇਕੱਠ ਕੀਤਾ, ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਕਿ ਡੱਲੇਵਾਲ ਸਾਹਿਬ ਦੀ ਉਮੀਦ ਸੀ, ਉਹਦੀ ਇੱਛਾ ਹੈ ਕਿ ਮੈਂ ਲੋਕਾਂ ਦੇ ਵਿੱਚ ਜਾਵਾਂ। ਹਾਲਾਤ ਕਿਹੋ ਜਿਹੇ ਬਣਾਤੇ ਸਰਕਾਰ ਨੇ, ਇਹ ਸਮਝਣ ਦੀ ਲੋੜ ਹੈ ਸਾਰਿਆਂ ਨੂੰ। ਹਾਲਾਤ ਕੇਂਦਰ ਸਰਕਾਰ ਨਾਲ ਸਾਡੀ ਲੜਾਈ ਹੈ, 12 ਮੰਗਾਂ ਕੇਂਦਰ ਦੇ ਨਾਲ ਨੇ। ਪੰਜਾਬ ਵਾਲੇ ਮੀਟਿੰਗਾਂ 'ਚ ਬੈਠਦੇ ਰਹੇ ਨੇ, 7 ਮੰਤਰੀ, 7 ਮੀਟਿੰਗਾਂ 'ਚ ਮੰਤਰੀ ਇਹ ਕਹਿੰਦੇ ਰਹੇ ਨੇ ਕਿ ਸਾਡੀ ਤਾਂ ਬੇਨਤੀ ਹੈ ਕੇਂਦਰ ਨੂੰ ਕਿ ਕਿਸਾਨਾਂ ਦੀਆਂ ਮੰਗਾਂ ਮੰਨਣ। ਤਾਂ ਭਰਾਵੋ, ਕੇਂਦਰ ਐ ਸਾਫ਼ ਹੋ ਗਈ ਬਈ ਅਸੀਂ ਨਹੀਂ ਕਿਸਾਨਾਂ ਨੂੰ ਕੁੱਟਿਆ, ਅਸੀਂ ਨਹੀਂ ਕੁਛ ਕੀਤਾ, ਇਹ ਤਾਂ ਪੰਜਾਬ ਵਾਲਿਆਂ ਨੇ ਕਰਿਆ। ਹੁਣ ਪੰਜਾਬ ਵਾਲੇ ਨੇ ਹਜੇ ਵੀ ਇੱਕ ਬਿਆਨ ਆਉਂਦਾ ਮੁੱਖ ਮੰਤਰੀ ਦਾ, ਗੌਰ ਨਾਲ ਸੁਣ ਲਿਓ। ਉਹ ਕਹਿੰਦਾ ਮੈਂ ਮੀਟਿੰਗ 'ਚ ਲੈ ਕੇ ਜਾਊਂਗਾ ਕਿਸਾਨਾਂ ਨੂੰ। ਹੁਣ ਤੁਸੀਂ ਫੈਸਲਾ ਕਰੋ ਵੀ ਭਗਵੰਤ ਮਾਨ ਦੇ ਨਾਲ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ। ਕੱਲੇ ਆਏ ਤਾਂ ਨਹੀਂ ਸਰਨਾ, ਭਿੜਾਂਗੇ ਉਹਨਾਂ ਨਾਲ। ਭਿੜਨਾ ਪੈਣਾ, ਫੈਸਲਾ ਲਵਾਂਗੇ ਅਸੀਂ ਦੋਨੇ ਫੋਰਮਾਂ 'ਚ ਲਵਾਂਗੇ ਫੈਸਲਾ ਕਿ ਜਿਹੜਾ ਕੁਛ ਉਹਨਾਂ ਨੇ ਕੀਤਾ ਸਾਡੇ ਨਾਲ, ਤਾਂ ਕੇਂਦਰ ਨੇ ਸੋਚੀ ਸਮਝੀ ਸਕੀਮ ਦੇ ਨਾਲ ਸਾਡੇ ਘੋਲ ਨੂੰ ਥੱਲੇ ਨੂੰ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਅਸੀਂ ਸਮਝਦੇ ਹਾਂ ਕਿ ਅਸੀਂ ਪੂਰੇ ਦੇਸ਼ ਦੇ ਵਿੱਚ ਲਿਜਾਣ 'ਚ ਕਾਮਯਾਬ ਹੋਏ ਹਾਂ। ਕਿਉਂ ਕਾਮਯਾਬ ਹੋਏ ਹਾਂ? ਪਾਰਲੀਮੈਂਟ ਦੇ ਵਿੱਚ ਚਰਚਾ ਹੋ ਗਈ ਕਿ ਐਮਐਸਪੀ ਗਾਰੰਟੀ ਕਾਨੂੰਨ ਮਿਲਣਾ ਚਾਹੀਦਾ ਹੈ।
ਸਟੇਟ ਕਮੇਟੀ ਨੇ ਰਿਪੋਰਟ ਦਿੱਤੀ ਕਿ ਐਮਐਸਪੀ ਮਿਲਣਾ ਚਾਹੀਦਾ ਹੈ। ਜਿਹੜੇ ਕਹਿੰਦੇ ਵੀ ਡੱਲੇਵਾਲ ਦੇ ਮਰਨ ਵਰਤ ਨਾਲ ਕੀ ਪ੍ਰਾਪਤੀ ਹੋਈ ਹੈ, ਉਹ ਮੋਰਚਿਆਂ ਦੇ ਵਿੱਚ ਤੁਸੀਂ ਦਿਨ ਰਾਤ ਰਹਿੰਦੇ ਰਹੇ ਹੋ। ਪੂਰੇ ਦੇਸ਼ ਦੇ ਸਿਆਸੀ ਲੋਕ ਡੱਲੇਵਾਲ ਦੀ ਟਰਾਲੀ ਚ ਆ ਕੇ ਗੋਡੇ ਹੱਥ ਲਾਉਂਦੇ ਰਹੇ ਨੇ, ਬਾਪੂ ਜੀ ਅਸੀਂ ਤੇਰੇ ਨਾਲ ਹੈ। ਪੂਰੇ ਦੇਸ਼ ਦੀਆਂ ਕਿਸਾਨ ਯੂਨੀਅਨਾਂ ਉੱਥੇ ਨਾਲ ਆਉਂਦੀਆਂ ਰਹੀਆਂ ਨੇ, ਅਸੀਂ ਤੁਹਾਡੇ ਨਾਲ ਆ। ਭਰਾਵੋ, ਪੂਰੇ ਦੇਸ਼ ਦੇ ਮੋਰਚੇ ਨੇ ਖਿੱਚ ਕੇ ਐਮਐਸਪੀ ਤੇ ਲਿਆ ਹੈ, ਤਾਂ ਹਜੇ ਵੀ ਕੋਈ ਮੰਗ ਛੱਡੀ ਨਹੀਂ। ਠੀਕ ਹੈ, ਸਾਨੂੰ ਖਨੌਰੀ ਤੋਂ, ਸਾਨੂੰ ਸ਼ੰਭੂ ਤੋਂ ਮੋਰਚਾ ਉਠਾਤਾ ਹੈ, ਪਰ ਤੁਹਾਡੇ ਦਿਲਾਂ ਵਿੱਚੋਂ ਜਿਹੜੇ 14.5 ਮਹੀਨੇ ਤੁਸੀਂ ਉੱਥੇ ਕੱਟੇ ਆ, ਗਰਮੀ 'ਚ ਸਰਦੀ ਦੇ ਵਿੱਚ, ਇਹਨੂੰ ਘਰ ਘਰ ਲਿਜਾਣ ਦੀ ਲੋੜ ਹੈ। ਆ ਬੈਠੀ ਹੈ ਸਾਰੀ ਲੀਡਰਸ਼ਿਪ ਬਾਹਰਲੇ ਸਟੇਟਾਂ ਦੀ। ਆਪਣੀ 10 ਤਰੀਕ ਤੱਕ ਪੰਜਾਬ ਦੇ ਵਿੱਚ ਕਾਨਫਰੰਸਾਂ ਕਰਕੇ ਪੂਰੇ ਦੇਸ਼ ਦੇ ਵਿੱਚ ਕਨਵੈਨਸ਼ਨਾਂ ਕਰਾਂਗੇ, ਮੀਟਿੰਗਾਂ ਕਰਾਂਗੇ, ਰੈਲੀਆਂ ਕਰਾਂਗੇ। ਤਾਂ ਜਿੱਥੇ ਸਾਡੀਆਂ ਕਮਜ਼ੋਰੀਆਂ ਰਹੀਆਂ ਨੇ, ਕਿਉਂਕਿ ਕੱਲੀ ਸਰਕਾਰ ਨੂੰ ਨਿੰਦ ਕੇ ਨਿੰਦੀ ਜਾਓ, ਪਰ ਜਿਹੜੀਆਂ ਸਾਡੀਆਂ ਕਮਜ਼ੋਰੀਆਂ ਰਹੀਆਂ ਨੇ, ਇਹਨਾਂ ਕਮਜ਼ੋਰੀਆਂ ਨੂੰ ਵੀ ਭਾਖਾਂਗੇ ਕਿ ਸਟੇਟਾਂ ਦਾ ਕਿੰਨਾ ਰੋਲ ਰਿਹਾ, ਸਾਡਾ ਕਿੰਨਾ ਰੋਲ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਕਿ ਜਿਹੜਾ ਮੋਰਚਾ ਲਾਵਾਂਗੇ, ਕਮਜ਼ੋਰੀ ਨਹੀਂ ਰਹਿਣ ਦੇਵਾਂਗੇ, ਇਹ ਪ੍ਰਣ ਕਰਕੇ ਜਾਵਾਂਗੇ ਆਪਾਂ। ਜੇ ਪ੍ਰਣ ਕਰ ਲਈਏ ਕਿ ਜਿਹੜੀਆਂ ਕਮਜ਼ੋਰੀਆਂ ਰਹੀਆਂ ਸਾਡੀਆਂ, ਅਸੀਂ ਕਿਹਾ ਸੀ ਸਾਰੇ ਲੋਕਾਂ ਨੂੰ, ਜਿਹੜੇ ਅੱਜ ਵੀ ਸੋਸ਼ਲ ਮੀਡੀਆ ਤੇ ਬਹੁਤ ਬਿਆਨ ਦੇ ਰਹੇ ਨੇ, ਡੱਲੇਵਾਲ ਸਾਹਿਬ ਨੇ ਮਰਨ ਵਰਤ ਕਿਵੇਂ ਤੋੜਤਾ, ਕੋਈ ਕਹਿੰਦਾ ਬਿੱਟੂ ਦੇ ਕਹਿਣ ਤੇ ਤੋੜਤਾ, ਕੋਈ ਕਹਿੰਦਾ ਖੇਤੀ ਮੰਤਰੀ ਨੇ ਕਹਿਤਾ, ਪਰ ਤੁਹਾਡੀ ਸੰਗਤਾਂ ਨੇ ਜਦੋਂ ਅਸੀਂ ਜਾਂਦੇ ਸੀ, ਅਸੀਂ ਤੁਹਾਡੀ ਬੇਨਤੀ ਪ੍ਰਵਾਨ ਕਰੀ ਆ, ਸਰਕਾਰਾਂ ਦੀ ਨਹੀਂ ਕਰੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਤੇ ਔਰ ਲਾਜ਼ਮੀ ਵਿਚਾਰ ਕਰਕੇ ਤਗੜੇ ਹੋ ਕੇ, ਮੈਂ ਇੱਕ ਗੱਲ ਕਹੀ ਸੀ, ਉਹ ਜਿੰਨੇ ਵੀ ਸੋਸ਼ਲ ਮੀਡੀਆ ਤੇ ਜਿਹੜੇ ਦੱਬੀ ਰੱਖੇ ਸੀ ਉਹ ਬੋਲਦੇ ਅੱਜ, ਪਰ ਇੱਕ ਗੱਲ ਲਿਖ ਦਿਆ ਕਰੋ। ਅਸੀਂ ਕਿਹਾ ਸੀ 12,000 ਪਿੰਡ ਹੈ ਪੰਜਾਬ ਦਾ, 10-10 ਬੰਦੇ ਖਨੌਰੀ ਆ ਜਾਓ, ਮੋਰਚਾ ਜਿੱਤ ਕੇ ਦੇਵਾਂਗੇ। ਪਰ ਭਰਾਵੋ, ਲੋਕ ਨਹੀਂ ਗਏ ਓਨੇ ਜਿੰਨੇ ਤੁਸੀਂ ਗਏ ਹੋ। ਸਰਕਾਰ ਦੇ ਜ਼ਬਰ ਦਾ ਸਾਹਮਣਾ ਕੀਤਾ ਹੈ। ਜੇ ਅਸੀਂ 12,000 ਪਿੰਡ ਬਹਿ ਗਏ, ਹਰਿਆਣੇ ਵਾਲੇ ਬਹਿ ਜਾਣ, ਰਾਜਸਥਾਨ ਵਾਲੇ, ਯੂਪੀ ਵਾਲੇ ਬਹਿ ਜਾਣ, ਸਰਕਾਰ ਦੀ ਤਾਕਤ ਨਹੀਂ ਸਾਡੇ ਮੋਰਚੇ ਨੂੰ ਹਰਾ ਦੇ। ਜਿਹੜੀਆਂ ਕਮਜ਼ੋਰੀਆਂ ਤੇ ਵੀ ਚਰਚਾ ਕਰਦੇ ਆ ਤੇ ਜਿਹੜੀਆਂ ਪ੍ਰਾਪਤੀਆਂ ਕੀਤੀਆਂ ਨੇ, ਉਹ ਪੂਰੇ ਦੇਸ਼ ਨੂੰ ਪਤਾ ਕਿ ਐਮਐਸਪੀ ਗਾਰੰਟੀ ਕਾਨੂੰਨ ਦੇ ਸਰਕਾਰ ਨੂੰ ਅਸੀਂ ਬੋਲਣ ਤੇ ਲਿਆਏ, ਲਾਗੂ ਕਰਾਉਣ ਤੇ ਰਹਿੰਦਾ। ਜਿੰਨੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਆਏ ਹੋ, ਜਿੰਨੇ ਆਸੇ ਪਾਸਿਓਂ, ਇੰਨੀ ਬੇਨਤੀ ਪ੍ਰਵਾਨ ਕਰਿਓ। ਜ਼ਿਆਦਾ ਸਮਾਂ ਨਹੀਂ ਬੋਲਿਆ ਜਾਣਾ ਡੱਲੇਵਾਲ ਸਾਹਿਬ ਤੋਂ। 5-10 ਮਿੰਟ ਜਿਹੜੀ ਗੱਲ ਹੌਲੀ ਆਵਾਜ਼ ਦੇ ਵਿੱਚ ਕਹਿਣਗੇ। ਅੱਜ ਵੀ ਡਾਕਟਰ ਨਾਲ ਲੜ ਕੇ ਡਾਕਟਰ ਇਹ ਕਹਿ ਰਿਹਾ ਸੀ ਕਿ ਘੱਟੋ ਘੱਟ 10 ਦਿਨ ਸਾਡੇ ਹਸਪਤਾਲ 'ਚ ਰਹਿਣ ਦਿਓ, ਪਰ ਆਪਾਂ ਕਿਹਾ ਵੀ ਦਿੱਤਾ ਹੋਇਆ ਪ੍ਰੋਗਰਾਮ ਅਸੀਂ ਲਾਜ਼ਮੀ ਜਾਣਾ ਹੈ, ਤਾਂ ਉਹ ਟਾਈਮ ਦਿੱਤਾ ਹੋਇਆ ਉਹਦੇ ਵਿੱਚ ਡੱਲੇਵਾਲ ਸਾਹਿਬ ਆਏ ਨੇ। ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਇੱਧਰ ਖੱਬੇ ਸੱਜੇ ਤੁਸੀਂ ਖੜੇ ਹੋ ਸਾਹਮਣੇ, ਇੱਧਰ ਆ ਜਾਓ। ਕੱਲੀ ਕੱਲੀ ਗੱਲ ਦਾ ਤੁਹਾਨੂੰ ਪਤਾ ਲੱਗ ਸਕੇ ਤੇ ਇਹ ਆਪਾਂ ਥੱਲੇ ਲੋਕਾਂ 'ਚ ਲੈ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।